ਸਤਿ ਸ਼੍ਰੀ ਅਕਾਲ ਜੀ, ਮੈਂ ਮੋਗੇ ਤੋਂ ਡਾਕਟਰ ਅਮਰੀਕ ਸਿੰਘ ਕੰਡਾ। ਅਕਸਰ ਹੀ ਤੁਸੀਂ ਮੈਨੂੰ ਅਖਬਾਰਾਂ ਵਿੱਚ ਪੜ੍ਹਦੇ ਰਹਿੰਦੇ ਹੋ ਔਰ ਰੇਡੀਓ 'ਤੇ ਔਰ ਟੀਵੀ 'ਤੇ ਮੇਰੇ ਪ੍ਰੋਗਰਾਮ ਸੁਣਦੇ ਵੇਖਦੇ ਰਹਿੰਦੇ ਹੋ। ਕੁਝ ਆਰਟੀਕਲ ਅਸੀਂ ਜਿਹੜੇ ਹੈਗੇ ਆ ਰੇਡੀਓ 'ਤੇ ਨਹੀਂ ਬੋਲ ਸਕਦੇ ਜਾਂ ਇਸ ਤਰ੍ਹਾਂ ਤੁਸੀਂ ਕਹਿ ਸਕਦੇ ਹੋ, ਕਿਉਂਕਿ ਇੰਨਾ ਸਮਾਂ ਨਹੀਂ ਹੁੰਦਾ ਵੀ ਲੰਬੇ ਅਸੀਂ ਆਰਟੀਕਲਸ ਬੋਲਦੀ, ਉੱਥੇ ਕਾਫੀ ਸਾਰੇ ਕਾਲਰ ਜੁੜ ਜਾਂਦੇ ਨੇ। ਸੋ ਇਸ ਲਈ ਇਹ ਕੁਝ ਕੁ ਆਰਟੀਕਲਸ ਨੇ ਜਿਹੜੇ ਮੈਂ YouTube 'ਤੇ ਤੁਹਾਡੇ ਲਈ ਅਕਸਰ ਹੀ ਬੋਲਦਾ ਰਹਿੰਦਾ। ਮੈਂ ਅੱਜ ਜਿਹੜਾ ਆਰਟੀਕਲ ਤੁਹਾਡੇ ਲਈ ਬੋਲਣ ਜਾ ਰਿਹਾ ਉਹ ਆਪਣੇ ਸਰੀਰ ਦੇ ਅੰਗਾਂ ਦੀ ਬਦਬੂ ਦੀ ਗੱਲ ਕਰਦਾ। ਅੰਗਾਂ ਦੀ ਬਦਬੂ ਜਿਹੜੀ ਹੈਗੀ ਹੈ, ਇਹ ਇੱਕ ਬਹੁਤ ਵੱਡਾ ਸ਼ਰਾਪ ਹੈ। ਸੋ ਅਸੀਂ ਉਸ ਨੂੰ ਕਿਵੇਂ ਠੀਕ ਕਰ ਸਕਦੇ ਹਾਂ, ਅੱਜ ਮੈਂ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰਨ ਜਾ ਰਿਹਾ ਔਰ ਤੁਸੀਂ ਇਸ ਨੂੰ ਸੁਣੋ ਅਤੇ ਆਪਣੇ ਦੋਸਤਾਂ, ਮਿੱਤਰਾਂ, ਭੈਣ ਭਰਾਵਾਂ ਵਿੱਚ ਸ਼ੇਅਰ ਕਰੋ। ਸੰਭੋਗ ਸਾਥੀ ਨਾਲ ਇਸ ਤੋਂ ਵੱਡਾ ਜ਼ੁਲਮ ਹੋਰ ਕੋਈ ਨਹੀਂ ਹੋ ਸਕਦਾ ਕਿ ਚੁੰਮਣ ਲੈਂਦਿਆਂ ਹੀ ਤੁਹਾਡੇ ਮੂੰਹ ਦੀ ਬਦਬੂ ਸਾਥੀ ਦੀ ਸਾਰੀ ਉਤੇਜਨਾ, ਸਾਰਾ ਆਨੰਦ ਨਸ਼ਟ ਕਰ ਦੇਵੇ। ਸੰਭੋਗ ਕਿਰਿਆ ਇੰਨੀ ਸੂਖਮ ਅਤੇ ਨਾਜ਼ੁਕ ਕਿਰਿਆ ਹੈ ਕਿ ਇਸ ਵਿੱਚ ਨਿੱਕੀ ਨਿੱਕੀ ਗੱਲ ਦਾ ਵੀ ਬਹੁਤ ਮਹੱਤਵ ਹੈ। ਮੂੰਹ, ਗੁਪਤ ਅੰਗਾਂ ਅਤੇ ਬਗਲਾਂ 'ਚੋਂ ਆਉਣ ਵਾਲੀ ਬਦਬੂ ਸੰਭੋਗ ਦਾ ਸਾਰਾ ਸਵਾਦ ਨਸ਼ਟ ਕਰ ਦਿੰਦੀ ਹੈ। ਇਸ ਤੋਂ ਬਚਣ ਲਈ ਇੱਕ ਜਣਾ ਜਲਦੀ ਜਲਦੀ ਸਾਰੀ ਕਿਰਿਆ ਸਮੇਟ ਕੇ ਪਾਸੇ ਹੋ ਜਾਣਾ ਲੋਚਦਾ ਹੈ। ਸਿਗਰਟ, ਜਰਦਾ, ਤੰਬਾਕੂ ਅਤੇ ਸ਼ਰਾਬ ਪੀਣ ਵਾਲੇ ਲੋਕਾਂ ਦੇ ਮੂੰਹ 'ਚੋਂ ਅਕਸਰ ਅਜਿਹੀ ਬਦਬੂ ਆਉਂਦੀ ਹੈ ਕਿ ਚੁੰਮਣ ਦੇਣਾ ਅਤੇ ਲੈਣਾ ਦੋਨੋਂ ਅਸਹਿ ਹੋ ਜਾਂਦੇ ਹਨ। ਅਜਿਹੀ ਬਦਬੂ ਕਈ ਔਰਤਾਂ ਦੇ ਮੂੰਹ, ਬਗਲਾਂ ਅਤੇ ਗੁਪਤ ਅੰਗਾਂ 'ਚੋਂ ਵੀ ਆਉਂਦੀ ਹੈ। ਇਸ ਬਦਬੂ ਵਿੱਚ ਅੰਦਰੂਨੀ ਅਤੇ ਬਾਹਰੀ ਦੋਨੋਂ ਕਾਰਨ ਹੀ ਕਿਰਿਆਸ਼ੀਲ ਹੁੰਦੇ ਹਨ। ਬਾਹਰੀ ਕਾਰਨਾਂ ਵਿੱਚ ਦੰਦਾਂ ਦੀ ਠੀਕ ਦੇਖਭਾਲ ਨਾ ਹੋਣਾ, ਮਸੂੜਿਆਂ 'ਚੋਂ ਪਸ ਜਾਂ ਖੂਨ ਵਗਣਾ, ਕਬਜ਼ ਅਤੇ ਬਦਹਜ਼ਮੀ ਆਦਿ ਮੁੱਖ ਹਨ। ਇਸ ਬਦਬੂ ਦਾ ਅਸਲ ਕਾਰਨ ਸਰੀਰ ਵਿੱਚ ਮਲਾਂ ਦਾ ਵੱਧ ਜਾਣਾ ਹੁੰਦਾ ਹੈ। ਮਲ ਸੋਧਣ ਤੋਂ ਬਿਨਾਂ ਇਸ ਬਦਬੂ ਤੋਂ ਖਹਿੜਾ ਨਹੀਂ ਛੁਡਾਇਆ ਜਾ ਸਕਦਾ।
ਦੰਦਾਂ ਅਤੇ ਮਸੂੜਿਆਂ ਦੀ ਖਰਾਬੀ ਹੋਣ ਕਾਰਨ ਆਉਣ ਵਾਲੀ ਬਦਬੂ ਹਟਾਉਣ ਲਈ ਦੰਦਾਂ ਦਾ ਇਲਾਜ ਜ਼ਰੂਰੀ ਹੁੰਦਾ ਹੈ। ਬਦਹਜ਼ਮੀ ਅਤੇ ਕਬਜ਼ ਹੋਣ ਕਰਕੇ ਪਾਚਨ ਕਿਰਿਆ ਨੂੰ ਠੀਕ ਕਰਕੇ ਕਬਜ਼ ਦੂਰ ਕਰਨੀ ਚਾਹੀਦੀ ਹੈ। ਅੱਜ ਕੱਲ੍ਹ ਬਾਜ਼ਾਰ ਵਿੱਚ ਸੈਂਕੜੇ ਮਾਊਥ ਵਾਸ਼ ਮਿਲਦੇ ਹਨ। ਇਹਨਾਂ ਦੀ ਵਰਤੋਂ ਸੰਭੋਗ ਤੋਂ ਪਹਿਲਾਂ ਕਰਕੇ ਇਸ ਤੋਂ ਬਚਿਆ ਜਾ ਸਕਦਾ ਹੈ। ਵਕਤੀ ਤੌਰ 'ਤੇ ਇਸ ਤੋਂ ਬਚਣ ਲਈ ਸੁਗੰਧਿਤ ਪਾਨ ਮਸਾਲਾ, ਛੋਟੀ ਇਲਾਇਚੀ ਜਾਂ ਕਿਸੇ ਹੋਰ ਖੁਸ਼ਬੂਦਾਰ ਚੀਜ਼ਾਂ ਦੀ ਵਰਤੋਂ ਕੀਤੀ ਜਾ ਸਕਦੀ ਹੈ। ਮੈਂ ਇੱਥੇ ਥੋੜ੍ਹੀ ਜਿਹੀ ਗੱਲ ਮੈਂਸ਼ਨ ਕਰਨੀ ਚਾਹੁੰਦਾ, ਜਿਹੜੇ ਬਾਜ਼ਾਰੋਂ ਮਾਊਥ ਵਾਸ਼ ਮਿਲਦੇ ਨੇ ਉਹਨਾਂ ਬਾਰੇ ਮੈਂ ਪੂਰੀ ਤੁਹਾਨੂੰ ਗਰੰਟੀ ਨਹੀਂ ਦੇ ਸਕਦਾ ਉਹਨਾਂ 'ਚ ਕੀ ਕਿਹੜੇ ਕਿਹੜੇ ਕੈਮੀਕਲਸ ਹੁੰਦੇ ਨੇ। ਸਭ ਤੋਂ ਬੈਸਟ ਤਾਂ ਇਹ ਹੈ ਤੁਸੀਂ ਨਿੰਮ ਦੇ ਪਾਣੀ ਨੂੰ ਉਬਾਲ ਕੇ ਉਸ ਦੇ ਗਰਾਰੇ ਕਰਕੇ ਉਸ ਨਾਲ ਤੁਸੀਂ ਇੱਕ ਤਰ੍ਹਾਂ ਦਾ ਮਾਊਥ ਵਾਸ਼ ਹੀ ਬਣ ਜਾਂਦਾ ਹੈ, ਉਹ ਤੁਸੀਂ ਯੂਜ਼ ਕਰ ਸਕਦੇ ਹੋ। ਨਿੰਮ ਦੇ ਪੱਤਿਆਂ ਨੂੰ ਉਬਾਲ ਕੇ ਇਹ ਬਹੁਤ ਵਧੀਆ ਮਾਊਥ ਵਾਸ਼ ਬਣਦਾ, ਸੋ ਉਹ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਇਸ ਬਦਬੂ ਦਾ ਕਾਰਨ ਸਰੀਰ ਵਿੱਚ ਮਲ ਵੱਧ ਜਾਣਾ ਹੁੰਦਾ ਹੈ। ਇਸ ਕਰਕੇ ਬਾਹਰਾ ਸਫਾਈ ਰੱਖ ਕੇ ਵਕਤੀ ਤੌਰ 'ਤੇ ਇਸ ਤੋਂ ਬਚਿਆ ਜਾ ਸਕਦਾ ਹੈ। ਪੱਕੇ ਤੌਰ 'ਤੇ ਦੋ ਆਯੁਰਵੈਦਿਕ ਦਵਾਈਆਂ ਇਸ ਬਦਬੂ ਤੋਂ ਖਹਿੜਾ ਛੁਡਾਉਣ ਲਈ ਬਹੁਤ ਲਾਹੇਵੰਦ ਹਨ। ਇਹਨਾਂ ਦੀ ਵਰਤੋਂ ਨਾਲ ਗੁਪਤ ਅੰਗਾਂ, ਮੂੰਹ ਅਤੇ ਬਗਲਾਂ 'ਚ ਆਉਣ ਵਾਲੀ ਬਦਬੂ ਹਟ ਜਾਂਦੀ ਹੈ। ਪਸੀਨੇ ਦੀ ਬਦਬੂ ਨੂੰ ਦੂਰ ਕਰਨ ਵਿੱਚ ਵੀ ਇਹ ਬਹੁਤ ਲਾਭਦਾਇਕ ਸਿੱਧ ਹੋਈਆਂ ਹਨ। ਕੰਨਾਂ ਦੀ ਮੈਲ, ਦੰਦ ਦਾ ਕਰੇੜਾ, ਗੁਪਤ ਅੰਗਾਂ 'ਤੇ ਜੰਮਣ ਵਾਲੀ ਮੈਲ, ਪਿਸ਼ਾਬ ਅਤੇ ਲੈਟਰਿਨ 'ਚ ਆਉਣ ਵਾਲੀ ਬਦਬੂ ਵੀ ਕੁਝ ਦਿਨਾਂ ਵਿੱਚ ਦੂਰ ਹੋ ਜਾਂਦੀ ਹੈ। ਦੰਦਾਂ ਅਤੇ ਮਸੂੜਿਆਂ ਦੇ ਰੋਗਾਂ ਲਈ ਵੀ ਲਾਭਦਾਇਕ ਸਿੱਧ ਹੁੰਦੀ ਹੈ। ਜੇਕਰ ਇਸ ਦੀ ਸਾਲ ਵਿੱਚ 40 ਦਿਨ ਵਰਤੋਂ ਕਰ ਲਈ ਜਾਵੇ ਤਾਂ ਪਾਚਨ ਕਿਰਿਆ ਜਾਂ ਕਿਸੇ ਹੋਰ ਗੜਬੜ ਕਰਕੇ ਸਰੀਰ ਵਿੱਚ ਪੈਦਾ ਹੋਣ ਵਾਲਾ ਜ਼ਹਿਰੀਲਾ ਮਾਦਾ ਪਿਸ਼ਾਬ ਰਾਹੀਂ ਨਿਕਲ ਜਾਂਦਾ ਹੈ ਅਤੇ ਸਰੀਰ ਹੌਲਾ ਫੁੱਲ ਵਰਗਾ ਹੋ ਜਾਂਦਾ ਹੈ। ਕਬਜ਼ ਨੂੰ ਪੱਕੇ ਤੌਰ 'ਤੇ ਠੀਕ ਕਰਨ ਲਈ ਵੀ ਇਹ ਬਹੁਤ ਪ੍ਰਭਾਵਸ਼ਾਲੀ ਸਿੱਧ ਹੁੰਦੀ ਹੈ। ਇਸ ਦੇ ਸੇਵਨ ਕਰਨ ਨਾਲ ਸਰੀਰ ਵਿੱਚ ਜਮ੍ਹਾਂ ਹੋਏ ਮਲ ਦੀਆਂ ਪਰਤਾਂ ਟੁੱਟ ਕੇ ਆਪਣੇ ਆਪਣੇ ਮਾਰਗਾਂ ਵਿੱਚ ਵੀ ਬਾਹਰ ਨਿਕਲ ਜਾਂਦੀਆਂ ਹਨ।
ਤਕਰੀਬਨ ਇਹ ਪਿਛਲੇ 2 ਸਾਲਾਂ ਤੋਂ ਇਸ ਜਿਹੜਾ ਅਸੀਂ ਇਹ ਦਵਾਈ ਇਸ ਦੀ ਤਿਆਰ ਕੀਤੀ ਆਯੁਰਵੈਦਿਕ ਜਿਹੜੀ ਹੈ, ਸੋ ਉਹ ਕਾਫੀ ਜ਼ਿਆਦਾ ਲੋਕਾਂ ਨੂੰ ਇਹਦਾ ਫਾਇਦਾ ਮਿਲਿਆ ਹੈ। ਸੋ ਮੈਂ ਚਾਹੁੰਦਾ ਵੀ ਇਹ ਤੁਹਾਨੂੰ ਸਾਰੇ ਆਪਣੇ ਦੋਸਤਾਂ ਮਿੱਤਰਾਂ ਨੂੰ ਇਹ ਫਾਰਮੂਲਾ ਦੱਸਾਂ ਤਾਂ ਕਿ ਤੁਸੀਂ ਇਸ ਨੂੰ ਆਪਣੇ ਘਰ ਬਣਾ ਸਕੋ। ਥੋੜ੍ਹੀ ਜਿਹੀ ਮਿਹਨਤ ਹੈ ਇਸ ਵਿੱਚ, ਪਰ ਇਹ ਬਹੁਤ ਅੱਛੀ ਚੀਜ਼ ਹੈ। ਇਸ ਨੂੰ ਘਰ ਤਿਆਰ ਕਰਨ ਲਈ ਮੈਂ ਹੇਠਾਂ ਫਾਰਮੂਲਾ ਤੁਹਾਨੂੰ ਦੱਸਣ ਲੱਗਾ। ਜਿਹੜੇ ਮਿੱਤਰ ਘਰ ਨਾ ਤਿਆਰ ਕਰ ਸਕਦੇ ਹੋ, ਉਹ ਮੇਰੇ ਕੋਲੋਂ ਮੰਗਵਾ ਸਕਦੇ ਨੇ। ਇਸ ਦਾ ਨੁਸਖਾ ਨੋਟ ਕਰ ਲਓ। ਸ਼ੁੱਧ ਪਾਰਾ ਹੈ, ਸ਼ੁੱਧ ਗੰਧਕ, ਲੋਹ ਭਸਮ, ਅਬਰਕ ਭਸਮ 10-10 ਗ੍ਰਾਮ, ਤ੍ਰਿਫਲਾ 60 ਗ੍ਰਾਮ, ਸ਼ੁੱਧ ਸ਼ਿਲਾਜੀਤ 30 ਗ੍ਰਾਮ, ਸ਼ੁੱਧ ਗੂਗਲ 40 ਗ੍ਰਾਮ, ਚਿੱਤਰਮੂਲ ਦੀ ਛਿੱਲ 40 ਗ੍ਰਾਮ, ਕੁਟਕੀ 220 ਗ੍ਰਾਮ। ਪਹਿਲਾਂ ਪਾਰੇ ਅਤੇ ਗੰਧਕ ਨੂੰ ਇੱਕ ਦਿਨ ਰਗੜ ਕੇ ਕੱਜਲ ਵਾਂਗ ਕਾਲਾ ਕਰ ਲਵੋ। ਨੋਟ ਕਰੋ, ਇਸ ਨੂੰ ਆਪਾਂ ਮਿਕਸੀ ਵਿੱਚ ਨਹੀਂ ਬਣਾਉਣਾ, ਇਸ ਨੂੰ ਆਪਾਂ ਮਾਮਜਸਤਾ, ਜਿਹੜਾ ਲੋਹੇ ਦਾ ਮਾਮਜਸਤਾ ਹੁੰਦਾ, ਅਤੇ ਉਹ ਲੈ ਕੇ ਤੁਸੀਂ ਉਹਦੇ ਵਿੱਚ ਹੀ ਇਸ ਨੂੰ, ਇਸ ਗੰਧਕ ਔਰ ਪਾਰੇ ਨੂੰ ਇੱਕ ਦਿਨ ਪੂਰਾ ਰਗੜਨਾ ਹੈ। ਥੋੜ੍ਹੀ ਜਿਹੀ ਮਿਹਨਤ ਕਰਨੀ ਪੈਣੀ ਹੈ, ਇਹ ਕਾਲਾ ਸੁਰਮੇ ਵਰਗਾ ਹੋ ਜਾਂਦਾ ਹੈ। ਫਿਰ ਭਸਮਾਂ ਜੋ ਵਧੀਆ ਕੁਆਲਿਟੀ ਦੀਆਂ ਹੋਣ, ਉਹ ਪਾ ਕੇ ਇੱਕ ਦਿਨ ਉਹਨਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਉਹਨਾਂ ਨੂੰ ਕੁੱਟਣਾ ਹੈ। ਔਰ ਮੈਂ ਇੱਥੇ ਤੁਹਾਨੂੰ ਖਾਸ ਇਹ ਗੱਲ ਦੱਸਦਾ ਵੀ ਜਿਸ ਨੂੰ ਇਸ ਚੀਜ਼ ਦੀ ਥੋੜ੍ਹੀ ਬਹੁਤੀ ਨੌਲੇਜ ਹੈ, ਉਹੀ ਇਹ ਕੰਮ ਖੁਦ ਕਰੇ, ਕਿਉਂਕਿ ਜੋ ਸਾਡੇ ਹਿੰਦੁਸਤਾਨ ਦੇ ਵਿੱਚ ਖਾਸ ਇੱਕ ਵੱਡੀ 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 ਪ੍ਰੋਬਲਮ ਹੈ ਜੋ ਉਹ ਇਹ ਹੈ ਵੀ ਸਾਡੇ ਇੱਥੇ ਮਿਲਾਵਟ ਬਹੁਤ ਜ਼ਿਆਦਾ ਹੈ ਔਰ ਚੰਗੇ ਨਾਮਵਰ ਪੰਸਾਰੀ ਤੋਂ ਵਧੀਆ ਫਰੈਸ਼ ਜੜੀਆਂ ਬੂਟੀਆਂ ਜਿਹੜੀਆਂ ਮੈਂ ਦੱਸ ਰਿਹਾ ਉਹ ਲਈਆਂ ਜਾਣ ਔਰ ਪੁਰਾਣਾ ਮਾਲ ਨਾ ਲਿਆ ਜਾਵੇ। ਜ਼ਿਆਦਾਤਰ ਉਹ ਲੋਕਾਂ ਨੂੰ ਦੇਖਦੇ ਵੀ ਜਿਹਨੂੰ ਨਹੀਂ ਨੌਲੇਜ ਉਹ ਉਸਨੂੰ ਪੁਰਾਣਾ ਸਮਾਨ ਦੇ ਦਿੰਦੇ ਨੇ ਔਰ ਉਹਦਾ ਕੋਈ ਫਾਇਦਾ ਨਹੀਂ ਹੁੰਦਾ, ਸਗੋਂ ਉਲਟਾ ਨੁਕਸਾਨ ਹੀ ਹੁੰਦਾ ਅਤੇ ਟਾਈਮ ਵੀ ਖਰਾਬ ਹੁੰਦਾ, ਕਿਉਂਕਿ ਬਹੁਤ ਮਿਹਨਤ ਵਾਲਾ ਫਾਰਮੂਲਾ ਹੈ।
ਪਹਿਲਾਂ ਪਾਰੇ ਅਤੇ ਗੰਧਕ ਨੂੰ ਇੱਕ ਦਿਨ ਰਗੜ ਕੇ ਕੱਜਲ ਵਾਂਗ ਕਾਲਾ ਕਰ ਲਵੋ, ਫਿਰ ਭਸਮਾਂ ਜੋ ਵਧੀਆ ਕੁਆਲਿਟੀ ਦੀਆਂ ਹੋਣ ਉਹ ਪਾ ਕੇ ਇੱਕ ਦਿਨ ਫਿਰ ਉਸਨੂੰ ਖਰਲ ਕਰੋ, ਰਗੜੋ। ਤੀਜੇ ਦਿਨ ਬਾਕੀ ਚੀਜ਼ਾਂ ਦਾ ਕੱਪੜ ਛਾਣ ਚੂਰਨ ਕਰਕੇ ਵਿੱਚ ਮਿਲਾ ਦਿਓ ਅਤੇ ਨਿੰਮ ਦੇ ਪੱਤਿਆਂ ਦਾ ਰਸ ਕੱਢਣਾ ਪੈਣਾ ਹੈਗਾ। ਉਸ ਨੂੰ 7 ਦਿਨ ਲਗਾਤਾਰ ਘੋਟ ਕੇ ਛੋਲਿਆਂ ਦੇ ਦਾਣੇ ਜਿੱਡੀਆਂ ਗੋਲੀਆਂ ਬਣਾ ਕੇ ਚੰਗੀ ਤਰ੍ਹਾਂ ਸੁਕਾ ਲਵੋ। ਸਵੇਰੇ ਸ਼ਾਮ ਦੋ ਦੋ ਗੋਲੀਆਂ ਤ੍ਰਿਫਲਾ ਚੂਰਨ 2 ਗ੍ਰਾਮ ਨਾਲ ਕੋਸੇ ਪਾਣੀ ਨਾਲ ਖਾ ਲਵੋ। ਪੇਟ ਗੈਸ ਅਤੇ ਕਬਜ਼ ਦੇ ਰੋਗੀਆਂ ਲਈ ਜਾਦੂ ਵਰਗਾ ਅਸਰ ਦਿਖਾਉਣ ਵਾਲੀ ਦਵਾਈ ਹੈ। ਇਸ ਦੇ ਸੇਵਨ ਕਰਨ ਨਾਲ ਮਿਹਦਾ, ਜਿਗਰ, ਆਂਤੜੀਆਂ, ਗੁਰਦੇ ਅਤੇ ਖੂਨ ਦੇ ਦੋਸ਼ ਦੂਰ ਹੋ ਜਾਂਦੇ ਹਨ। ਸਰੀਰ ਵਿੱਚ ਸਾਰਾ ਜਿਹੜਾ ਆਪਣਾ ਸਰੀਰ ਦਾ ਖੂਨ ਹੈ ਉਹ ਬਹੁਤ ਹੀ ਸਾਫ਼ ਹੋ ਜਾਂਦਾ ਹੈ, ਗੰਦਗੀ ਰਹਿਤ ਹੋ ਜਾਂਦਾ ਹੈ। ਸਰੀਰ ਵਿੱਚ ਬਦਬੂ ਨਾਂ ਦੀ ਕੋਈ ਚੀਜ਼ ਨਹੀਂ ਰਹਿੰਦੀ। ਵਾਰ-ਵਾਰ ਮਲੇਰੀਆ ਤੋਂ ਪੀੜਤ ਰਹਿਣ ਵਾਲੇ ਰੋਗੀ ਇਸ ਨੂੰ ਕੁਝ ਦਿਨ ਵਰਤ ਕੇ ਮਲੇਰੀਆ ਤੋਂ ਖਹਿੜਾ ਛੁਡਵਾ ਸਕਦੇ ਹਨ। ਗਰਮੀ ਦੇ ਦਿਨਾਂ ਵਿੱਚ ਜਦੋਂ ਮੱਛਰ ਦਾ ਜ਼ੋਰ ਹੋ ਜਾਂਦਾ ਹੈ, ਉਦੋਂ ਇਸ ਦੀ ਵਰਤੋਂ ਕਰਦੇ ਰਹਿਣ ਨਾਲ ਮਲੇਰੀਆ ਨਹੀਂ ਹੁੰਦਾ। ਸਭ ਰੋਗਾਂ ਵਿੱਚ ਵਰਤੀ ਜਾ ਸਕਣ ਵਾਲੀ ਦਵਾਈ ਹੈ। ਜਵਾਨੀ ਵਿੱਚ ਹੋਣ ਵਾਲੇ ਕਿੱਲ ਛਾਈਆਂ ਜੋ ਕਬਜ਼ ਕਾਰਨ ਹੋ ਜਾਂਦੇ ਹਨ, ਉਹਨਾਂ ਲਈ ਜਾਦੂ ਵਰਗਾ ਅਸਰ ਦਿਖਾਉਂਦੀ ਹੈ। ਸੋ ਦੋਸਤੋ, ਇਹ ਮੈਂ ਜਿਹੜੇ ਨੁਸਖੇ ਅਕਸਰ ਤੁਹਾਨੂੰ ਦੱਸਦਾ ਹੁੰਦਾ, ਤੁਸੀਂ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਕਰਿਆ ਕਰੋ ਔਰ ਇਹ ਨਹੀਂ ਪਤਾ ਹੁੰਦਾ ਕਿਹੜੇ ਭੈਣ ਭਰਾ ਨੂੰ ਇਸ ਨਾਲ ਠੀਕ ਹੋ ਜਾਣਾ। ਸੋ ਇਹ ਨੁਸਖੇ ਤੁਹਾਡੇ ਲਈ ਮੈਂ YouTube 'ਤੇ ਪਾਉਣਾ ਅਤੇ ਮੈਂ ਆਪਣਾ ਇੱਥੇ ਈਮੇਲ 'ਤੇ ਮੋਬਾਈਲ ਨੰਬਰ ਅਨਾਉਂਸ ਕਰ ਦੇਣਾ ਜੇ ਕਿਸੇ ਨੇ ਇਸ ਬਾਰੇ ਕੁਛ ਪੁੱਛਣਾ ਹੋਵੇ। ਮੇਰਾ ਪੂਰਾ ਨਾਮ ਡਾਕਟਰ ਅਮਰੀਕ ਸਿੰਘ ਕੰਡਾ ਔਰ ਮੇਰੀ ਈਮੇਲ ਹੈ askandamoga@gmail.com ਔਰ ਮੇਰਾ ਮੋਬਾਈਲ ਨੰਬਰ ਹੈ 9855735666, 9855735666। ਇਹ ਮੇਰਾ ਮੋਬਾਈਲ ਨੰਬਰ ਹੈ। ਕਿਸੇ ਭੈਣ ਨੂੰ, ਭਰਾ ਨੂੰ ਕੋਈ ਵੀ ਕਿਸੇ ਕਿਸਮ ਦੀ ਦੁੱਖ ਤਕਲੀਫ ਹੋਵੇ, ਉਹ ਤੁਸੀਂ ਮੇਰੇ ਨਾਲ ਈਮੇਲ ਔਰ ਫੋਨ 'ਤੇ ਸੰਪਰਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਤੰਦਰੁਸਤ ਰਹੋ, ਖੁਸ਼ ਰਹੋ। ਸਤਿ ਸ਼੍ਰੀ ਅਕਾਲ।